ਕਿਰਨ, ਲੈ ਆ ਸ਼ੂਜ਼ ਹੁਣ, ਕਿੱਥੇ ਰਹਿ ਗਈਆਂ? ਪਤਾ ਵੀ ਆ ਕਿ ਇਹਨੇ ਰੋਜ਼ ਜਾਣਾ ਹੁੰਦਾ ਹਨਾ, ਇੱਕ ਵਾਰ ਕਈ ਗੱਲ ਬੜੀ ਹੁੰਦੀ ਆ, ਪਰ ਨਾ ਰੋਜ਼ ਮੈਨੂੰ ਕਹਿਣਾ ਪਊਗਾ, ਰੋਜ਼ ਕਹਿਣਾ ਪਊਗਾ ਕਿ ਮੈਨੂੰ ਆਹ ਚੀਜ਼ਾਂ ਚਾਹੀਦੀਆਂ।
ਹਾਂਜੀ ਹਾਂਜੀ ਆ ਗਈ। ਹੈਲੋ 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 ਸ਼ੂਜ਼। ਕੀ ਹੋਇਆ?
ਕਲਿੱਪ ਕਿੱਥੇ ਆ?
ਉਹ ਲੱਭਣ ਨਹੀਂ ਦਿਆ ਮੈਨੂੰ। ਮੈਂ ਕਿਚਨ ਦੇ ਵਿੱਚ ਕੰਮ ਕਰਨ ਦੀ ਨਾ, ਤੇ ਪਤਾ ਨਹੀਂ ਕਿੱਥੇ ਪਿਆ ਵਾ। ਕਿਚਨ ਦਾ ਵੀ ਸਾਂਭਣ ਨਹੀਂ ਆ।
ਲਿਆ।
ਕੀ?
ਹੈਂਕੀ ਦੇ।
ਹਾਂ, ਲਿਆ ਦਿੰਨੀ ਆ। ਮੈਨੂੰ ਤੇ ਇਹ ਸੀਗਾ ਕਿ ਤੁਸੀਂ ਲੈ ਲਿਆ ਹੋਣਾ ਵਾ, ਤਾਂ ਕਰਕੇ ਮੈਂ ਫੜਿਆ ਨਹੀਂ।
ਵਾਚ।
ਵਾਚ ਵੀ ਲਿਆ ਦਿੰਨੀ।
ਫੋਨ।
ਫੋਨ ਵੀ ਨਹੀਂ ਲਿਆ ਤੁਸੀਂ ਆਪਣਾ?
ਕਿਰਨ, ਜਦੋਂ ਤੈਨੂੰ ਪਤਾ ਮੈਨੂੰ ਰੋਜ਼ ਆਹ ਚੀਜ਼ਾਂ ਚਾਹੀਦੀਆਂ ਸਾਰੀਆਂ, ਤੇ ਮੈਨੂੰ ਰੋਜ਼ ਤੈਨੂੰ ਚੇਤੇ ਕਰਾਉਣਾ ਪਊਗਾ।
ਮੈਂ ਸੋਚਿਆ ਸ਼ਾਇਦ ਕੱਲ ਲੈ ਲਿਆ ਹੋਣਾ, ਮੈਂ ਰਸੋਈ 'ਚ ਲੱਗੀ ਸੀ ਕੰਮ ਕਰਨ ਵਾਲ, ਤੁਹਾਨੂੰ ਪਤਾ।
ਮੇਰੇ ਵੱਲ ਵੀ ਧਿਆਨ ਦੇ ਲਿਆ ਕਰ, ਰਸੋਈ ਵਾਲੀ ਧਿਆਨ ਦਿੰਦੀ ਰਹਿੰਦੀ ਐ।
ਪਰ ਉਹ ਵੀ ਕੰਮ ਤੇ ਜ਼ਰੂਰੀ ਹੈ ਨਾ।
ਆਹ ਕੰਮ ਜ਼ਰੂਰੀ ਨਹੀਂ ਮੈਨੂੰ ਤਿਆਰ ਕਰਨਾ? ਮੈਨੂੰ ਸਾਰਾ ਸਮਾਨ ਸਵੇਰੇ ਤਿਆਰ ਕਰਕੇ ਦੇਣਾ ਤੇਰੀ ਰਿਸਪੌਂਸਿਬਿਲਿਟੀ ਆ।
ਆ ਵੇ ਸਵੇਰੇ ਸਵੇਰੇ ਮੇਰੇ ਮੁੰਡੇ ਦੇ ਨਾਲ ਵੇ ਕਿਸ ਤਰ੍ਹਾਂ ਬਕਵਾਸ ਕਰਨ ਡਈ ਹੈ, ਇਹਨੂੰ ਕੁਛ ਪਤਾ ਹੀ ਨਹੀਂ ਲੱਗਦਾ ਹੈ। ਦੱਸ ਹਾਂ, ਚੱਲੀ ਮੈਂ ਜਰਾ ਇਹਨੂੰ ਪੁੱਛ ਕੇ ਤੇ ਜਰਾ ਮੈਂ ਆਵਾਂ ਸਹੀ ਹੈ। ਇਹਨੂੰ ਹੋਰ ਕੋਈ ਕੰਮ ਹੀ ਨਹੀਂ ਆਂਦਾ ਹੈ।
ਹਰ ਚੀਜ਼ ਮੈਂ ਆਪਣੀ ਆਪ ਫੜਦਾ ਵਾਂ, ਹਰ ਚੀਜ਼। ਆ ਦੋ ਚੀਜ਼ਾਂ ਕਿਤੇ ਤੇਰੇ ਕੋਲੋਂ ਮੰਗ ਲਈਏ ਨਾ, ਤੇ ਤੂੰ ਉਹ ਵੀ ਨਹੀਂ ਦੇਣੀਆਂ ਹੁੰਦੀਆਂ। ਟਾਵਲ ਮੈਂ ਆਪਣਾ ਆਪ ਫੜਾਂ, ਥਰਮਲ ਮੈਂ ਆਪਣੇ ਆਪ ਫੜਾਂ।
ਨਹੀਂ ਤੂੰ ਕੀ ਸਵੇਰੇ ਸਵੇਰੇ ਹੈ ਲੜਨ ਲੱਗ ਪੈਂਦੀ ਹੈ? ਤੈਨੂੰ ਹੋਰ ਕੋਈ ਕੰਮ ਨਹੀਂ ਕੋਈ ਵੀ ਆਂਦਾ ਹੈ?
ਪਰ ਮੈਂ ਤੇ ਲੜੀ ਨਹੀਂ ਝਾਈ ਜੀ।
ਯਾਰ ਤੂੰ ਲੜੀ ਨਹੀਂ ਹੈ। ਜੋ ਮੁੰਡਾ ਚੀਜ਼ ਮੰਗਦਾ ਤੇ ਉਸੇ ਵੇਲੇ ਉਹਨੂੰ ਦਿਆ ਕਰ। ਚਾਹ ਪੀਣੀ ਹੈ, ਘੰਟਾ ਘੰਟਾ ਤਾਂ ਤੂੰ ਚਾਹ ਪੀਣ ਤੇ ਲਾ ਦਿੰਦੀ ਹੈ।
ਪਰ
ਚਾਹੀ ਰੋਜ਼ ਇੱਕ ਗੱਲ ਮੈਨੂੰ ਕਹਿਣੀ ਪੈਂਦੀ ਆ ਰੋਜ਼, ਪਤਾ ਨਹੀਂ ਆਪਣਾ ਦਿਮਾਗ ਤੇ ਕੰਮ ਕਰਦਾ ਹੀ ਨਹੀਂ ਨਾ ਕਿ ਇੱਕ ਬੰਦੇ ਨੂੰ ਮੈਂ ਸਵੇਰੇ ਆਹ ਚੀਜ਼ ਦੇਣੀ ਆ ਤੇ ਮੈਂ ਉਹਨੂੰ ਦੇ ਦੇਵਾਂ, ਹਨਾ ਨਾ?
ਤੈਨੂੰ ਹੀ ਆਹ ਠੀਕ ਹੈ।
ਰੋਜ਼ ਮੈਨੂੰ ਕਹਿਣਾ ਪੈਂਦਾ ਰੋਜ਼। ਪਰ ਇਹ ਵੇਖ ਲਿਓ, ਅੱਜ ਇੰਨਾ ਕੁਝ ਹੋ ਗਿਆ ਨਾ, ਕੱਲ ਫੇਰ ਨਹੀਂ ਚੀਜ਼ਾਂ ਸਭ ਕੁਝ ਇਕੱਠੀਆਂ ਕਰਕੇ ਦੇਣੀਆਂ, ਕੱਲ ਫੇਰ ਇਹਨੇ ਰੌਲਾ ਪਾਉਣਾ। ਇਹ ਜਾਣ ਕੇ ਮੈਨੂੰ ਕਲਪਾ ਕੇ ਭੇਜਦੀ ਆ।
ਮੈਨੂੰ ਜਾਣ ਕੇ ਕਲਪਾਉਣ ਦੀ ਕੀ ਲੋੜ ਆ? ਮੈਂ ਰਸੋਈ ਵੀ ਸਾਂਭਣ ਦੀ ਸੀ ਆ ਸਾਰਾ।
ਇੱਕ ਬਸ ਆਹੋ ਹੀ ਗੱਲ ਹੀ, ਰਸੋਈ ਰਸੋਈ ਰਸੋਈ।
ਆ ਆ ਆ ਬਸ
ਕਰਦੀ ਕੀ ਆ ਰਸੋਈ ਦੇ ਵਿੱਚ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਤੂੰ ਪਹਿਲਾਂ ਮੈਂ ਦੱਸਾਂ, ਉਹਨੂੰ ਮੁੰਡੇ ਨੂੰ ਕਲਪਾ ਕੇ ਦੁਕਾਨ ਤੇ ਨਾ ਭੇਜਿਆ ਕਰ ਹੈ, ਫਿਰ ਉਹੋ ਜਿਹਾ ਗਾਹਕ ਮੁੜ ਕੇ ਮੱਥੇ ਲੱਗਦਾ ਹੀ। ਖੁਸ਼ੀ ਖੁਸ਼ੀ ਕੰਮ ਸੋਹਣਾ ਉਹਦਾ ਕਰ ਕਰ ਕੇ ਤੇ ਉਹਨੂੰ ਸੋਹਣੀ ਤਰ੍ਹਾਂ ਭੇਜਿਆ ਕਰ ਹੈ। ਇੰਨਾ ਉਹਨੂੰ ਕਲਪਾ ਕੇ ਭੇਜਦੀ ਹੈ ਤੇ ਉੱਥੇ ਜਾ ਕੇ ਵਿਚਾਰੇ ਨੇ ਕੀ ਕਮਾਈਆਂ ਕਰਨੀਆਂ? ਸਾਰਾ ਧਿਆਨ ਤੇ ਉਹਦਾ ਤੇਰੇ ਵਿੱਚ ਲੱਗਾ ਰਹਿੰਦਾ ਵਾ ਵੀ ਇਹ ਕਰਦੇ।
ਆ ਬਸ ਆ ਪਤਾ ਹੀ ਲਟਾਂ ਜੀਆਂ ਕੱਢ ਕੇ ਤੇ ਖਲੋ ਜਾਂਦੀ ਬੁੱਤ ਬਣ ਕੇ ਸਾਡੇ ਯਾਰ।
ਸਿਆਣੀ ਬਣ ਹੁਣ, ਪਤਾ ਨਹੀਂ ਤੈਨੂੰ ਕਿਸ ਦਿਨ ਅਕਲ ਆਣੀ ਹੈ।
ਨਹੀਂ ਅਤੇ ਬੁੱਤ ਬਣ ਕੇ ਖਲੋਤੀ ਹੋਈ ਏ, ਤੈਨੂੰ ਪਤਾ ਨਹੀਂ ਕਿ ਮੁੰਡੇ ਦੇ ਕੰਮ ਤੇ ਜਾਣਾ, ਕਮ ਤੇ ਕਮ ਉਹਨੂੰ ਮੈਂ ਰੋਟੀ ਪਕਾ ਕੇ ਦੇਵਾਂ, ਹੈ ਤੈਨੂੰ ਕੋਈ ਫਿਕਰ ਨਹੀਂ ਹੈਗਾ।
ਨਹੀਂ ਝਾਈ ਜੀ, ਉਹ ਵੇਖੋ ਮੈਂ ਆਟਾ ਗੁੰਨਿਆ ਫਟਾਫਟ, ਫਿਰ ਇਹਨਾਂ ਨੇ ਆਵਾਜ਼ ਮਾਰ ਲਈ ਤੇ ਮੈਂ ਇੱਧਰ ਨੂੰ ਆ ਗਈ।
ਆ ਤੈਨੂੰ ਫਟਾਫਟ ਜਾ ਕੇ ਤੇ ਰੋਟੀ ਬਣਾ, ਮੈਂ ਤਾਂ ਉਹਨੇ ਵਿਚਾਰੇ ਨੇ ਕੰਮ ਤੇ ਜਾਣਾ ਹੈਗਾ ਵਾ, ਤੈਨੂੰ ਕੋਈ ਫਿਕਰ ਹੀ ਨਹੀਂ ਹੁੰਦਾ ਮੁੰਡੇ ਨੇ।
ਠੀਕ ਹੈ ਜੀ।
ਆਹੋ ਚੱਲ ਜਾ ਫਟਾਫਟ ਫਟਾਫਟ ਦੋ ਫੁਲਕੇ ਲਾ ਕੇ ਦੇ ਉਹਨੂੰ, ਨਾਸ਼ਤਾ ਕਰਵਾ ਤੇ ਰੋਟੀ ਦੁਕਾਨ ਦੀ ਵੀ ਨਾਲ ਹੀ ਬਣਾ ਦੀ, ਉਹਨੂੰ ਡੱਬਾ ਵੀ ਨਾਲ ਹੀ ਖੜਨਾ, ਟਿਫਨ ਵੀ।
ਠੀਕ।
ਸਵੇਰੇ ਸਵੇਰੇ ਨਾ ਇਹਦਾ ਹੀ ਸਿਆਪਾ ਹੈ। ਹੈਂ ਮੈਂ ਮੁੰਡੇ ਨੂੰ ਆਪ ਹੀ ਆਵਾਜ਼ ਮਾਰਦੀ ਆ ਮੈਂ, ਗੋਲਡੀ ਗੋਲਡੀ ਪੁੱਤਰ ਰੋਟੀ ਖਾ ਕੇ ਜਾਈਂ, ਇੱਧਰ ਆ ਇੱਧਰ ਆ ਗੋਲਡੀ
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਉਹ ਮੈਂ ਕਿਹਾ ਕੀ ਆ? ਮੈਂ ਕਿਹੜਾ ਕਿਹਾ ਕਿ ਮੈਂ ਰੋਟੀ ਨਹੀਂ ਬਣਾ ਕੇ ਦੇਣੀ? ਉਹ ਤੇ ਉਹਨਾਂ ਨੇ ਆਵਾਜ਼ ਮਾਰ ਲਈ ਤੇ ਮੈਂ ਸ਼ੂਜ਼ ਦੇਣ ਆ ਗਈ। ਤੇ ਇਹਨਾਂ ਨੂੰ ਵੀ ਕਿ ਤੂੰ ਕਰਦੀ ਕੀ ਆ ਸਾਰਾ ਦਿਨ? ਉਹ ਘਰ ਦੇ ਇੰਨੇ ਕੰਮ ਹੁੰਦੇ ਆ, ਪਰ ਇਹਨਾਂ ਨੂੰ ਨਾ ਕੋਈ ਕਦਰ ਨਹੀਂ ਹੈ। ਤੇ ਝਾਈ ਨੂੰ ਵੀ ਇਹਨਾਂ ਨੂੰ ਸਮਝਾਉਣ ਦੀ ਬਜਾਏ ਮੈਨੂੰ ਹੀ ਉਲਟਾ ਕਹਿੰਦੇ ਆ ਕਿ ਤੂੰ ਗਲਤ ਕਰਨ ਨੀ ਆ। ਇਹਨਾਂ ਨੂੰ ਤੇ ਸਗੋਂ ਕਹਿਣਾ ਚਾਹੀਦਾ, ਚੱਲ ਪੁੱਤਰ ਫੇਰ ਕੀ ਹੋਇਆ ਜੇ ਲੇਟ ਹੋ ਗਈ ਆ ਤੇ।
ਗੋਲਡੀ ਗੋਲਡੀ ਆ ਪੁੱਤਰ ਅੱਜ ਰੋਟੀ ਖਾ ਕੇ ਜਾਈਂ।
ਹਾਂਜੀ। ਉਹ ਰੋਟੀ ਕੀ ਖਾਣੀ ਹੁੰਦੀ ਆ, ਕਲਪਾ ਤੇ ਛੱਡਦੇ ਆ ਤੇ ਰੋਟੀ ਕੀ ਖਾਣੀ ਆ।
ਚੱਲ ਆ। ਹਾਂ ਆਏ ਹਾਏ ਤੂੰ ਕਲਪਨਾ, ਤੂੰ ਪਤਾ ਕੀ ਕਰਿਆ ਕਰ, ਇਹਨੂੰ ਨਾ ਕੁਛ ਵੀ ਕਿਹਾ ਕਰ, ਜੋ ਵੀ ਖਾਣਾ ਪੀਣਾ ਹੁੰਦਾ ਨਾ, ਜੋ ਵੀ ਕੰਮ ਕਰਨਾ ਤੂੰ ਮੈਨੂੰ ਕਿਹਾ ਕਰ, ਮੈਂ ਉਸੇ ਵੇਲੇ ਤੇਰਾ ਕੰਮ ਕਰ ਦਿਆ ਕਰਾਂਗੇ। ਜੇ ਤੂੰ
ਨਹੀਂ ਤੇ ਇਹ ਬਸ ਰਾਸ਼ਨ ਦੇ ਦੁਆਲੇ ਹੀ ਰਵੇ ਫਿਰ।
ਆਏ ਹਾਏ ਪੁੱਤਰ ਚੱਲ ਹੁਣ ਕੀ ਕਰੀਏ, ਹੁਣ ਕ- ਕਲੇਸ਼ ਤੇ ਮਟਾਣਾ ਨਾ, ਜੇ ਨਹੀਂ ਉਹ ਸਮਝਦੀ ਤਾਂ ਕੀ ਕਰਾਂ ਫਿਰ? ਕੋਈ ਗੱਲ ਨਹੀਂ, ਚੱਲ ਆ ਮੇਰਾ ਪੁੱਤਰ ਆ, ਮੈਂ ਰੋਟੀ ਮੈਂ ਬਣਾ ਕੇ ਦਿੰਨੀ ਆ, ਆ ਜਾ ਆ ਜਾ ਆ ਮੈਂ ਚੱਲ ਆ। ਹੈਂ ਇਹਦੀ ਕਿਹੜੀ ਗੱਲ ਹੈਗੀ ਆ, ਇਹ ਤੇ ਸਾਰਾ ਦਿਨ ਪੁੱਤਰ ਤੂੰ ਉੱਥੇ ਬੈਠ, ਸਾਰਾ ਦਿਨ ਨਾ ਇਹ ਫੋਨ ਨੂੰ ਹੀ ਲੱਗੀ ਰਹਿੰਦੀ ਜਿਸ ਵੇਲੇ ਮੈਂ ਵੇਖਾਂ, ਹੈਂ ਕਦੀ ਉਲਟ ਪੁਲਟ ਗੱਲਾਂ ਹੀ ਕਰਦੀ ਰਹਿੰਦੀ ਮਾਂ ਦੇ ਨਾਲ ਹੀ, ਬਸ ਜੋ ਮਾਂ ਕਹਿੰਦੀ ਹੈ ਸੋ ਹੀ ਇਹ ਕੰਮ ਕਰਦੀ ਹੈ। ਮੈਂ ਦੱਸਾਂ ਪਤਾ ਨਹੀਂ ਇਹਨੂੰ ਕਿਸ ਦਿਨ ਅਕਲ ਆਏਗੀ। ਅਸੀਂ ਤਾਂ ਕਿਹਾ ਕੁੜੀ ਹੈ ਹੀ ਬੜੀ ਸਿਆਣੀ ਹੈ, ਪਰ ਨਹੀਂ, ਤੂੰ ਉੱਥੇ ਬੈਠ ਤੇ ਮੈਂ ਦੋ ਮਿੰਟ ਦੇ ਵਿੱਚ ਤੇਰੇ ਵਾਸਤੇ ਦੋ ਫੁਲਕੇ ਤੇ ਤੇਰੀ ਦੁਕਾਨ ਦਾ ਡੱਬਾ ਤਿਆਰ ਕਰਕੇ ਲਿਆਈ ਇੱਕ ਮਿੰਟ 'ਚ। ਬਹਿ ਜਾ ਬਹਿ ਜਾ ਬਹਿ ਜਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਚੰਗੀ ਇਹਦੀ ਮਾਂ ਵਾ ਜਿਹੜੀ ਇਹਨੂੰ ਫਿਰ ਪੁੱਠੀਆਂ ਸ਼ਹਿਵਾਂ ਦੇਣ ਡਈ। ਦੱਸ ਉਹਨੇ ਕੁੜੀ ਵਸਾਉਣੀ ਆ ਕਿ ਨਹੀਂ ਵਸਾਉਣੀ?
ਚਲੋ ਆਟਾ ਤੇ ਗੁੰਨ ਗਿਆ।
ਉਹ ਚੱਲ ਨੀ ਜਿਲੜੇ, ਪਰੇ ਹੋ। ਹੈ, ਤੈਨੂੰ ਹੋਰ ਕੋਈ ਕਿਤੇ ਨੂੰ ਕੋਈ ਕੰਮ ਹੀ ਨਹੀਂ ਆਉਂਦਾ ਹੈ? ਮੁੰਡੇ ਦੇ ਮੁੰਡੇ ਨੇ ਜਾਣਾ ਹੁੰਦਾ ਕੰਮ ਤੇ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਟਾਈਮ ਨਾਲ ਉੱਠ ਕੇ ਤੇ ਉਹਨੂੰ ਸਭ ਕੁਝ ਮੈਂ ਰੋਟੀ ਪਾਣੀ ਬਣਾ ਕੇ ਦਿਆਂ? ਹੈ,
ਪਰ ਝਾਈ, ਮੇਰੀ ਗੱਲ ਤੇ ਸੁਣੋ।
ਕੀ ਤੇਰੀ ਗੱਲ ਸੁਣਾ, ਦੱਸ।
ਸਾਰਾ ਕੁਝ ਟਾਈਮ ਨਾਲ ਹੀ ਆ, ਸਬਜ਼ੀ ਬਣੀ ਆ, ਆਟਾ ਮੈਂ ਗੁੰਨ ਲਿਆ ਵਾ, ਫੁਲਕੇ ਲਾਣੇ ਮੈਂ ਇੱਕ ਮਿੰਟ 'ਚ ਬਣਾ ਦਿੰਦੀ ਆ।
ਤੂੰ ਕਿੱਥੇ ਇੱਕ ਮਿੰਟ 'ਚ ਹੈ ਜਿੱਲੜ ਤੇਰੇ 'ਚ ਹੈਗੀ, ਨਾ ਤੇਰੇ 'ਚ ਕੋਈ ਹਿੰਮਤ ਹੈਗੀ, ਨਾ ਤੇ ਕੁਛ, ਨਾ ਤੇ ਕੋਈ ਚੱਜ ਨਾਲ ਕੋਈ ਕੰਮ ਕਰਦੀ ਹੈ ਤੇ ਨਾ ਮੁੰਡੇ ਨੂੰ ਤੂੰ ਟਾਈਮ ਨਾਲ ਭੇਜਦੀ ਹੈ। ਤੂੰ ਪਰੇ ਹੋ। ਹੈ, ਸਾਰਾ ਦਿਨ ਫੋਨਾਂ ਨੂੰ ਹੀ ਲੱਗੀ ਰਹਿੰਦੀ ਹੈ। ਤੇ ਪਰੇ ਹੋ ਤਾਂ ਮੈਂ ਮਾਰ ਤੇਰੇ ਬੂਥੇ ਦੇ ਦੋ।
ਪਰ ਝਾਈ, ਮੇਰੀ ਗੱਲ ਸੁਣੋ।
ਹਾਂ।
ਜੇ ਮੈਂ ਨਹੀਂ ਕੰਮ ਕਰਦੀ ਤੇ ਫਿਰ ਕੌਣ ਕਰਦਾ ਸਾਰਾ ਦਿਨ ਕੰਮ? ਉਹ ਮੈਂ ਹੀ ਸਾਰੇ ਘਰ ਦਾ ਕੰਮ ਕਰਦੀ ਆ।
ਮੈਨੂੰ ਪਤਾ ਜਿੰਨਾ ਕਿ ਤੂੰ ਕੰਮ ਕਰਦੀ ਹੈ। ਚਾਰ ਟਿੱਕੀਆਂ ਲਾਈਆਂ ਤੇ ਚੱਲ ਫੜ ਲਿਆ ਫੋਨ ਤੇ ਚੱਲ ਸੁਣਦੀ ਰਹੀ ਸਾਰਾ ਦਿਨ ਫੋਨ। ਹੈ,
ਕਿਹੜਾ ਫੋਨ ਮੈਂ ਫੜਦੀ?
ਨਹੀਂ ਤਾਂ ਕਹਿੰਦੀ ਮੈਂ ਫੋਨ ਨਹੀਂ ਫੜਦੀ। ਹੈ, ਸਾਰਾ ਦਿਨ ਤੇ ਤੇਰਾ ਫੋਨ ਤੇਰੇ ਹੱਥ ਵਿੱਚ ਹੁੰਦਾ, ਕੰਨ ਨੂੰ ਲਾਇਆ ਹੁੰਦਾ ਈ। ਹਰੇ ਕਿ ਕਿਹੜੀ ਮਾਂ ਨਾਲ ਗੱਲਾਂ ਕਰਦੀ ਰਹਿੰਦੀ ਹੈ, ਤੈਨੂੰ ਨਹੀਂ ਪਤਾ ਲੱਗਦਾ? ਮੈਂ ਕੀ ਨਾਲ ਜਿਹੜੇ ਹਰ ਇੱਕ ਗੱਲ, ਨਿੱਕੀ ਨਿੱਕੀ ਗੱਲ ਤੂੰ ਆਪਣੇ ਪੇਕਿਆਂ ਨੂੰ ਦੱਸਦੀ ਹੈ। ਇਸ ਤਰ੍ਹਾਂ ਧੀਏ ਘਰ ਨਹੀਂ ਉਹ ਵਸਦੇ, ਨਿੱਕੀ ਨਿੱਕੀ ਗੱਲ ਤੂੰ ਪੇਕਿਆਂ ਨੂੰ ਦੱਸਦੀ ਹੈ।
ਉਹ ਝਾਈ, ਮੇਰੀ ਗੱਲ ਸੁਣੋ।
ਹਾਂ।
ਮੇਰੇ ਤੱਕ ਤੇ ਠੀਕ ਹੀ ਉਹ, ਪਰ ਮੇਰੀ ਮਾਂ ਦਾ ਨਾਮ ਨਹੀਂ ਲੈਣਾ।
ਹਾਂ।
ਮੈਂ ਕਿਉਂ ਕਵਾਂ ਆਪਣੀ ਮਾਂ ਨੂੰ ਨਿੱਕੀ ਨਿੱਕੀ ਗੱਲ? ਜੇ ਮੈਂ ਇਤਨਾ ਹੀ ਨਿੱਕੀ ਨਿੱਕੀ ਗੱਲ ਕਹਿੰਦੀ ਨਾ ਆਪਣੀ ਮਾਂ ਨੂੰ, ਤੇ ਮੇਰਾ ਘਰ ਇਤਨਾ ਵਸਣਾ ਨਹੀਂ। ਮੈਂ ਚੁੱਪ ਕਰਕੇ ਤੁਹਾਡੀਆਂ ਗੱਲਾਂ ਨਹੀਂ ਸੁਣਨੀਆਂ ਸੀਗੀਆਂ।
ਹੂੰ ਅੱਛਾ, ਹੈ ਜਿੱਲੜ ਜਿਹੀ ਤੇ ਤੂੰ ਹੈਗੀ ਐ ਨਾ। ਵੇਖ, ਹੁਣ ਮੁੰਡੇ ਨੇ ਕੰਮ ਤੇ ਜਾਣਾ ਈ, ਉਹ ਹੋਵੇ ਤਾਂ ਤੜਾ ਉੱਥੇ ਹੀ ਬੈਠਾ ਹੋਇਆ ਈ ਤੇ ਤੈਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਫਟਾਫਟ ਦੋ ਫੁਲਕੇ ਲਾ ਕੇ ਤੇ ਉਹਨੂੰ ਦੇਵਾਂ ਮੈਂ। ਹੈ, ਤੇ ਜੇ ਘਰੋਂ ਹੀ ਤੂੰ ਉਹਨੂੰ ਕਲਪਾ ਕੇ ਜਾਣਾ ਤੇ ਜਾ ਕੇ ਉਹਨੇ ਕੀ ਕੀ ਵਟਣਾ ਤੇ ਕੀ ਉਹਨੇ ਕਰਨਾ ਕੰਮ?
ਝਾਈ, ਮੇਰੀ ਗੱਲ ਸੁਣੋ, ਤੁਸੀਂ ਵੀ ਬਹਿ ਜਾਓ ਉੱਥੇ ਜਾ ਕੇ, ਤੁਸੀਂ ਬੈਠੋ ਤੇ ਸਹੀ, ਮੈਨੂੰ ਟਾਈਮ ਤੇ ਦਿਓ ਰੋਟੀ ਬਣਾਉਣ ਦਾ। ਜੇ ਬਵੋਗੇ ਤੇ ਮੈਂ ਰੋਟੀ ਲੈ ਕੇ ਆਉਂਗੀ ਨਾ। ਤੁਸੀਂ ਤੇ ਬਹਿਣ ਹੀ ਨਹੀਂ ਦੇ। ਮੈਂ ਤੇ ਹਜੇ ਰਸੋਈ 'ਚ ਆਈ ਆ, ਸਬਜ਼ੀ ਬਣ ਗਈ, ਸਾਰਾ ਕੁਝ ਹੋ ਗਿਆ, ਸਾਰਾ ਕੰਮ ਮੈਂ ਕਰ ਲੈਣਾ। ਝਾਈ ਜੀ, ਤੁਸੀਂ ਤੇ ਸਗੋਂ ਸਿਆਣੇ ਜੇ, ਵੱਡੇ ਜੇ, ਤੁਹਾਨੂੰ ਤੇ ਸਗੋਂ ਉਹਨਾਂ ਨੂੰ ਮੱਤ ਦੇਣੀ ਚਾਹੀਦੀ, ਉਹਨਾਂ ਨੂੰ ਸਮਝਾਉਣਾ ਚਾਹੀਦਾ ਵਾ ਕਿ ਕੋਈ ਗੱਲ ਨਹੀਂ ਪੁੱਤ, ਜੇ ਲੇਟ ਹੋ ਗਏ ਤੇ ਕੀ ਹੋ ਗਿਆ, ਉਹ ਵਿਚਾਰੀ ਘਰ ਵੀ ਸਾਂਭਦੀ ਆ, ਕੁੜੀ ਵੀ ਸਾਂਭਦੀ ਆ ਤੇ ਤੈਨੂੰ ਵੀ ਸਾਂਭਦੀ ਆ। ਕੋਈ ਇਹ 'ਚ ਹਰਜ ਨਹੀਂ ਜੇ ਤੁਸੀਂ ਥੋੜਾ ਬਹੁਤਾ ਕਹਿ ਦਵੋ।
ਹੂੰ। ਨਹੀਂ, ਤੇਰੇ ਤੇਰੇ ਕਹਿਣ ਦਾ ਕੀ ਮਤਲਬ ਹੈਗਾ ਵੈ? ਹੈ, ਕਿ ਮੈਂ ਉਹਨੂੰ ਭੜਕਾਨੀ ਆ ਮੁੰਡੇ ਨੂੰ? ਮੈਂ ਕੋਈ ਨਹੀਂ ਉਹਨੂੰ ਭੜਕਾਉਂਦੀ, ਮੈਂ ਤਾਂ ਸਗੋਂ ਉਹਨੂੰ ਉਲਟਾ ਸਮਝਾਉਂਦੀ ਆ, ਮੈਂ ਨਹੀਂ ਕਦੀ ਭੜਕਾਇਆ।
ਝਾਈ ਜੀ, ਆਹ ਇਸ ਤਰ੍ਹਾਂ ਤੁਸੀਂ ਸਮਝਾਉਣਾ ਕਹਿੰਦੇ ਜੇ?
ਹਾਂ।
ਮੈਨੂੰ ਤੇ ਨਹੀਂ ਲੱਗਦਾ ਤੁਸੀਂ ਸਮਝਾਉਂਦੇ ਹੋਣੇ। ਜੇ ਕਿਤੇ ਤੁਸੀਂ ਸਮਝਾਉਂਦੇ ਹੋਵੋ ਨਾ, ਉਹ ਮੇਰੇ ਨਾਲ ਇਸ ਤਰ੍ਹਾਂ ਦਾ ਬਿਹੇਵ ਨਾ ਕਰਨ।
ਲੈ, ਤੇ ਉਹ ਤੈਨੂੰ ਕੀ ਕਹਿੰਦਾ? ਉਹ ਤੇ ਇਹੋ ਹੀ ਮ- ਕਹਿੰਦਾ ਵਾ ਨਾ ਕਿ ਮੈਨੂੰ ਟਾਈਮ ਨਾਲ ਰੋਟੀ ਪਾਣੀ ਮੈਨੂੰ ਸਭ ਕੁਝ ਦੇ ਦਿਆ ਕਰ ਬਸ। ਹੋਰ ਹੋਰ ਵਿਚਾਰਾ ਉਹ ਤੈਨੂੰ ਕੀ ਕਹਿੰਦਾ ਹੈ? ਇੱਕ ਇੱਕ ਚੀਜ਼ ਦੇਖੋ ਮੰਗਣਾ ਤੇ ਤੂੰ ਉਹਨੂੰ ਦੇਣੀ ਹੈ। ਤੈਨੂੰ ਪਤਾ ਹੈ ਕਿ ਮੇਰਾ ਰੋਜ਼ ਦਾ ਇਹੀ ਕੰਮ ਹੈ, ਮੈਂ ਹਰ ਇੱਕ ਚੀਜ਼ ਮੁੰਡੇ ਨੂੰ ਦੇਣੀ ਹੈ। ਉਹ ਇੱਕ ਹੁਣ ਮੈਂ ਮੈਂ ਹੁਣ ਹੀ ਵੇਖਣ ਡਈ ਸੀ ਨਾ, ਹੈ, ਉਹ ਪਹਿਲਾਂ ਕਹਿੰਦਾ ਮੇਰੇ ਸ਼ੂਜ਼ ਦੇ, ਫਿਰ ਤੂੰ ਸ਼ੂਜ਼ ਲਿਆਂਦੇ, ਫਿਰ ਉਹਨੇ ਕਿਹਾ ਮੈਨੂੰ ਹੈਂਕੀ ਦੇ, ਤਾਂ ਜੇ ਉਹਨੇ ਕਿਹਾ ਮੋਬਾਈਲ ਦੇ। ਹੈਂ, ਤੂੰ ਇੱਕ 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 ਚੀਜ਼ ਤੂੰ ਇੱਕੋ ਹੀ ਵਾਰੀ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਤੇ ਉਹਦੇ ਹੱਥ ਵਿੱਚ ਫੜਾ, ਇੰਨਾ ਟਾਈਮ ਦੀ ਬੱਚਤ ਹੋਵੇ, ਇੰਨੇ ਚ ਨੂੰ ਸੋਕ ਬੰਦਾ ਕੰਮ ਕੁਮ ਕਰ ਲੈਂਦਾ ਵੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਮੇਰੇ ਤੋਂ ਗਲਤੀ ਹੋ ਗਈ।
ਗਲਤੀ ਤਾਂ ਤੇਰੇ ਕੋਲ ਰੋਜ਼ ਹੀ ਹੁੰਦੀ ਹੈ, ਹੈ ਨਹੀਂ ਤਾਂ ਤੇਰੇ ਕੋਲ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਗਲਤੀਆਂ ਨੂੰ ਵੀ ਕੋਈ ਸੁਧਾਰ ਆਪਣੀ ਨੂੰ।
ਲੈ ਦੱਸ, ਮੈਂ ਕੀ ਕਹਿ ਦਿੱਤਾ? ਉਹ ਮੈਨੂੰ ਤੇ ਲੱਗਦਾ ਇਸ ਘਰ 'ਚ ਮੈਨੂੰ ਕੋਈ ਵੀ ਸਮਝਣ ਵਾਲਾ ਨਹੀਂ ਹੈਗਾ। ਜਿਹਦੇ ਨਾਲ ਤੇ ਮੈਂ ਵਿਆਹ ਕੇ ਆਈ ਆ, ਉਹ ਹੀ ਨਹੀਂ ਸਮਝਦਾ ਤੇ ਬਾਕੀਆਂ ਨੇ ਕੀ ਸਮਝਣਾ। ਉਹ ਮੇਰੀ ਇੱਕ ਮਿੰਟ ਗੱਲ ਸੁਣਿਓ,
ਰਹਿਣ ਦੇ ਤੂੰ, ਆਹ ਗੱਲ ਸੁਣਾ ਕੇ ਕਲਪਾਉਣਾ ਹੀ ਆ ਤੂੰ।
ਗੱਲ ਤੇ ਸੁਣੋ ਮੇਰੀ।
ਤੂੰ ਨਾ ਮੇਰੇ ਕੋਲ ਹੱਥ ਜੜਾ ਲਾ, ਤੂੰ ਕਲਪਾਉਣਾ ਹੀ ਆ, ਰਹਿਣ ਦੇ ਤੂੰ।
ਲੈ ਜੇ ਮੈਂ ਕਹਿਣ ਨਹੀਂ, ਗੱਲ ਸੁਣ ਕੇ ਜਾਓ, ਗੱਲ ਤੇ ਸੁਣ ਲਓ।
ਤੂੰ ਸੁਣਾ ਲਾ, ਤੂੰ ਨਾ ਕਿਤੇ ਰਹਿ ਜੀ ਪਿੱਛੇ। ਹਾਂ ਦੱਸ
ਉਹ ਮੈਂ ਇਹ ਪੁੱਛਣਾ ਸੀਗਾ, ਰੋਟੀ ਵਧੀਆ ਬਣੀ ਨਾ?
ਦੱਸ।
ਤੁਹਾਡੀ ਫੇਵਰੇਟ ਆਲੂ ਗੋਭੀ ਬਣਾਈ ਸੀਗੀ ਮੈਂ।
ਆਹੋ ਚੰਗੀ ਬਣੀ ਸੀ। ਹੋਰ
ਲੈ ਮੈਂ ਇੰਨੇ ਪਿਆਰ ਨਾਲ ਪੁੱਛਣ ਦੀ ਆ। ਚਲੋ ਛੱਡੋ ਗੁੱਸਾ, ਸੌਰੀ ਜੇ ਤੁਹਾਨੂੰ ਮੇਰੀ ਕੋਈ ਗੱਲ ਬੁਰੀ ਲੱਗੀ ਹੋਵੇ। ਇੰਨਾ ਗੁੱਸਾ ਕਰਕੇ ਜਾਣਾ ਕਿੱਥੇ ਆ, ਰਹਿਣਾ ਤੇ ਆਪਾਂ ਇੱਥੇ ਹੀ ਆ ਨਾ।
ਗੱਲ ਇਹ ਨਹੀਂ ਹੈਗੀ ਕਿਰਨ, ਗੱਲ ਇਹ ਹੈ ਕਿ ਇੱਕ ਗੱਲ ਰੋਜ਼ ਮੈਨੂੰ ਕਹਿਣੀ ਪੈਂਦੀ ਆ। ਇਹ ਤੇ ਗੱਲ ਤੇ ਤੈਨੂੰ ਹੀ ਚਾਹੀਦਾ ਨਾ ਕਿ ਮੈਨੂੰ ਪਤਾ ਇਹਨੂੰ ਹਰ ਚੀਜ਼, ਇਹਨੂੰ ਆਹ ਚੀਜ਼ ਦੀ ਲੋੜ ਹੈ ਤੇ ਮੈਂ ਇਹਨੂੰ ਪ੍ਰੋਵਾਈਡ ਕਰਨੀ ਹੈ, ਮੈਨੂੰ ਕਹਿਣਾ ਹੀ ਕਿਉਂ ਪੈਂਦਾ ਵਾ?
ਅੱਛਾ ਚਲੋ ਠੀਕ ਆ, ਜੇ ਮੈਂ ਕਹਿ ਤਾ ਨਾ ਅੱਗੇ ਤੋਂ ਨਹੀਂ ਹੁੰਦੀ ਤੇ ਫਿਰ ਮੰਨ ਜਾਓ ਤੁਸੀਂ।
ਚਲ ਚੰਗਾ।
ਪਹਿਲਾਂ ਗਲਤੀਆਂ ਕਰ ਲੈਂਦੀ ਹੈ, ਹੈ ਤੇ ਫਿਰ ਮਾਫੀਆਂ ਮੰਗਣ ਮੰਗਣ ਲੱਗ ਪੈਂਦੀ ਹੈ, ਹੈ ਤੈਨੂੰ ਪਤਾ ਨਹੀਂ ਕੁਛ ਵੀ ਲੱਗਦਾ।
ਪਰ ਹੋਇਆ ਕੀ ਹੈ ਝਾਈ ਜੀ?
ਹਾਏ, ਹਜੇ ਕਹਿੰਦੀ ਹੋਇਆ ਕੀ ਹੈ, ਇੰਨਾ ਕੁਛ ਹੋਣ ਡਿਆ ਤੇ ਹਜੇ ਕਹਿੰਦੀ ਹੋਇਆ ਕੀ ਹੈ,
ਪਰ ਕੀਤਾ ਕੀ ਆ ਮੈਂ ਹੁਣ?
ਕੀਤਾ ਕੀ ਹੈ ਦੱਸ। ਅਨੂ ਹਰ ਇੱਕ ਚੀਜ਼ ਮੈਂ ਤੈਨੂੰ ਕਹਿਣ ਡਈ ਆ, ਅਨੂ ਹਰ
ਉਹ ਸਾਰਾ ਕੁਝ ਤੇ ਮਿਲਣ ਦਿਆ ਵਾ।
ਕੀ ਕੀ ਕਰਨ ਡਈ ਉਹਦਾ ਕੰਮ?
ਝਾਈ ਜੀ, ਲੜਾਈ ਸਾਡੀ ਖਤਮ ਤੇ ਹੋ ਗਈ ਆ, ਤੁਸੀਂ ਆ ਕੇ ਫੇਰ ਲੜਾਈ ਸਟਾਰਟ ਕਰਵਾਉਂਦੇ ਜੇ।
ਤੇਰਾ ਮਤਲਬ ਲੈ ਕਿ ਮੈਂ ਲੜਾਈਆਂ ਸਾਈਆਂ ਕਰਾਨੀ ਆ ਨਾ।
ਕਿਰਨ, ਕੋਈ ਗੱਲ ਕਹਿਣ ਲੱਗਿਆ ਨਾ ਸੋਚ, ਤੂੰ ਕਹਿਣ ਕੀ ਡਈ ਆ।
ਆ ਪੁੱਤਰ ਆ ਵੇਖ, ਤੇਰੇ ਸਾਹਮਣੇ ਵੇਖ ਮੇਰਾ ਕੀ ਹਾਲ ਕਰਨ ਡਈ ਆ। ਤੂੰ ਚਲੇ ਜਾਂਦਾ ਤੇ ਪਿੱਛੋਂ ਵੇਖ ਮੇਰਾ ਕੀ ਹਾਲ ਕਰਦੀ ਹੋਏਗੀ।
ਹਾਂ ਹਾਂ,
ਮੈਂ ਇਹੋ ਹੀ ਵੇਖਣ ਡਿਆ।
ਤੇ ਤੁਸੀਂ ਵੀ ਮੇਰੀ ਗੱਲ ਸੁਣੋ, ਤੁਹਾਨੂੰ ਜਿਵੇਂ ਮੇਰੇ ਤੋਂ ਆਸ ਨਾ,
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਉਸੇ ਟੋਨ 'ਚ ਹੀ ਗੱਲ ਕਰ ਜਿਹੜੀ 'ਚ ਕਰਨ ਡਈ ਹਾਂ। ਹੁਣ ਇੱਕਦਮ ਥੱਲੇ ਕਿਸ ਤਰ੍ਹਾਂ ਆ ਗਈ ਆ?
ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਜਿਵੇਂ ਤੁਹਾਨੂੰ ਆਸ ਹੈਗੀ ਨਾ ਕਿ ਮੈਂ ਤੁਹਾਡਾ ਸਾਰਾ ਕੰਮ ਕਰਾਂ, ਤੁਹਾਨੂੰ ਇੱਕ ਇੱਕ ਚੀਜ਼ ਫੜਾਵਾਂ, ਇੱਕ ਔਰਤ ਨੂੰ ਨਾ ਇੱਕ ਹੀ ਆਸ ਹੁੰਦੀ ਆ ਕਿ ਉਹਦਾ ਘਰ ਵਾਲਾ ਉਹਦੇ ਨਾਲ ਪਿਆਰ ਨਾਲ ਬੋਲੇ, ਉਹਨੂੰ ਰਿਸਪੈਕਟ ਦੇਵੇ ਤੇ ਨਾਲੇ ਘਰ ਆਪਣੇ ਦੋਵਾਂ ਦੇ ਝਗੜੇ ਇਤਨਾ ਸਾਰਿਆਂ ਸਾਹਮਣੇ ਨਾ ਲੈ ਕੇ ਆਵੇ। ਹਸਬੈਂਡ ਵਾਈਫ ਦਾ ਝਗੜਾ ਹੁੰਦਾ ਨਾ ਤੇ ਉਹ ਰੂਮ ਤੱਕ ਹੀ ਰਹਿਣਾ ਚਾਹੀਦਾ, ਰੂਮ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਨਾ ਜੇ ਤੁਸੀਂ ਮੇਰੀ ਰਿਸਪੈਕਟ ਨਹੀਂ ਨਾ ਕਰੋਗੇ, ਫਿਰ ਤੁਹਾਡੇ ਘਰ ਦੇ ਕਿਵੇਂ ਕਰਨਗੇ? ਮੈਂ ਉਹਨਾਂ ਤੋਂ ਕਿਵੇਂ ਆਸ ਰੱਖ ਸਕਦੀ ਹਾਂ ਕਿ ਉਹ ਮੇਰੇ ਨਾਲ ਇੱਜ਼ਤ ਨਾਲ ਬਿਹੇਵ ਕਰਨ? ਤੁਸੀਂ ਆਪ ਹੀ ਵੇਖੋ, ਮੈਂ ਵੀ ਕਿਸੇ ਦੀ ਧੀ ਆ, ਜੇ ਮੇਰੀ ਮਾਂ ਨੂੰ ਇਹ ਸਾਰਾ ਕੁਝ ਪਤਾ ਲੱਗੇ ਫੇਰ? ਮੇਰੇ ਨਾਲ ਤੇ ਤੁਸੀਂ ਇਤਨਾ ਕਰਨ ਦੇ ਜੇ, ਤੁਹਾਨੂੰ ਫੀਲ ਨਹੀਂ ਹੁੰਦਿਆ, ਜੇ ਕੋਈ ਤੁਹਾਡੀ ਭੈਣ ਨਾਲ ਇਸ ਤਰ੍ਹਾਂ ਕਰੇ ਫੇਰ?
ਨਾਲੇ ਝਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਤੇ ਇਸ ਘਰ ਦੇ ਵੱਡੇ ਜੇ, ਆਪਾਂ ਤੇ ਤੁਹਾਡੇ ਕੋਲ ਹੀ ਸਿੱਖਣਾ ਵਾ। ਤੁਸੀਂ ਸਾਰਿਆਂ ਨੂੰ ਸਮਝਾਉਣਾ ਵਾ, ਮੈਂ ਨਹੀਂ ਸਮਝਾਉਣਾ। ਇਹ ਤੁਹਾਡਾ ਹੀ ਫਰਜ਼ ਆ ਕਿ ਜੇ ਕੋਈ ਗਲਤ ਕਰਨ ਦਿਆ, ਭਾਵੇਂ ਉਹ ਮੈਂ ਹੀ ਕਿਉਂ ਨਾ ਹੋਵਾਂ, ਤੁਸੀਂ ਸਮਝਾਓ, ਮੈਂ ਨਹੀਂ।
ਗੋਲਡੀ, ਤੁਹਾਡੀ ਜਿਹੜੀ ਲੜਾਈ ਹੈ ਨਾ ਦੋਵਾਂ ਦੀ, ਆਪਣੇ ਕਮਰੇ ਤੱਕ ਹੀ ਰੱਖਿਆ ਕਰੋ, ਬਾਹਰ ਨਹੀਂ ਆਉਣੀ ਚਾਹੀਦੀ ਤੁਹਾਡੀ ਕੋਈ ਵੀ ਗੱਲ ਹੈ। ਦੋ ਤੁਸੀਂ ਦੋਵੇਂ ਜਣੇ ਨਾ ਸਿਆਣੇ ਬਣੋ। ਮੈਂ ਤੁਹਾਡੀ ਲੜਾਈ ਦੇ ਵਿੱਚ ਨਹੀਂ ਜੇ ਆਇਆ ਕਰਨਾ, ਤੁਸੀਂ ਜੋ ਮਰਜ਼ੀ ਕਰੋ। ਮੇਰੇ ਵਰਗੀਆਂ ਸੱਸਾਂ ਲੜਾਈ ਦੇ ਵਿੱਚ ਆਣ ਕੇ ਨਾ ਲੜਾਈ ਨੂੰ ਸਗੋਂ ਵਧਾ ਦਿੰਦੀਆਂ ਨੇ।
ਬਾਕੀ ਮੈਂ ਬੋਲਾਂ?
ਆ ਬਾਕੀ ਅੱਗੇ ਤੂੰ ਬੋਲਦਾ ਸੀ ਨਾ ਲੜਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਤੁਸੀਂ ਸਾਰੇ ਜਾਣੇ ਸਾਨੂੰ ਦੱਸਿਓ ਤੁਹਾਨੂੰ ਸਾਡੀ ਸਟੋਰੀ ਆ ਕਿਵੇਂ ਦੀ ਲੱਗੀ ਆ। ਇਹ ਸਟੋਰੀ ਦੇ ਵਿੱਚ ਮੇਨ ਇਹ ਹੈਗਾ ਵਾ ਕਿ ਸੱਸ ਜਿਵੇਂ ਨੂੰਹ ਪੁੱਤ ਦੀ ਲੜਾਈ ਹੁੰਦੀ ਆ, ਉਹ 'ਚ ਹੋਰ ਜ਼ਿਆਦਾ ਲੜਾਈ ਪਾਉਂਦੀ ਆ, ਅੱਗ ਦੇ ਵਿੱਚ ਘਿਓ ਦਾ ਕੰਮ ਕਰਦੀ ਆ। ਬਟ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। ਕੀ ਕਹਿੰਦੇ ਆ, ਸੱਸ ਨੂੰ ਸਮਝਣਾ ਚਾਹੀਦਾ ਵਾ ਤੇ ਉਹਨੂੰ, ਉਹ ਸਿਆਣੀ ਆ ਉਸ ਘਰ ਦੀ, ਤੇ ਉਹਨੂੰ ਆਪਣੇ ਮੁੰਡੇ ਨੂੰ ਸਗੋਂ ਸਮਝਾਉਣਾ ਚਾਹੀਦਾ ਵਾ ਕਿ ਇਸ ਤਰ੍ਹਾਂ ਦਾ ਬਿਹੇਵੀਅਰ ਨਾ ਕਰ। ਤੇ ਇਹੋ ਹੀ ਸਾਰੀਆਂ ਸੱਸਾਂ ਨੂੰ ਕਹਿਣਾ ਚਾਹਾਂਗੀ ਕਿ ਤੁਸੀਂ ਨੂੰਹ ਦੀ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਵਿਲਨ ਦਾ ਰੋਲ ਨਾ, ਵਿਲਨ ਨਾ ਬਣੋ। ਤੁਸੀਂ ਨੂੰਹ ਦੇ ਨਾਲ ਵਧੀਆ ਰਹੋਗੇ, ਨੂੰਹਾਂ ਤੁਹਾਡੇ ਨਾਲ ਵਧੀਆ ਰਹਿਣਗੀਆਂ। ਤੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਉਹ ਵੀ ਇਸ ਤਰ੍ਹਾਂ ਹੀ ਕਰਨਗੀਆਂ। ਤੇ ਨਾਲੇ ਇਸ ਦੇ ਵਿੱਚ ਸੱਸ ਦਾ ਮੇਨ ਰੋਲ ਆ ਕਿ ਸੱਸ ਸਿਆਣੀ ਹੋਣੀ ਚਾਹੀਦੀ ਆ, ਤਾਂ ਕਿ ਉਹੀ ਉਹ ਸਾਰਾ ਘਰ ਸਮੇਟ ਸਕੇ ਤੇ ਲੜਾਈ ਬਿਲਕੁਲ ਦੋਵਾਂ, ਜਿਵੇਂ ਹਸਬੈਂਡ ਵਾਈਫ ਦੀ ਹੁੰਦੀ ਆ, ਦੋਵਾਂ ਦੀ ਲੜਾਈ ਦਾ ਪੈਚ ਅਪ ਕਰਾ ਸਕੇ, ਨਾ ਕਿ ਬ੍ਰੇਕਅਪ। ਤੇ ਤੁਸੀਂ ਸਾਰੇ ਜਾਣੇ ਸਾਨੂੰ ਇਹ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਸਾਡੀ ਸਟੋਰੀ ਕਿਵੇਂ ਦੀ ਲੱਗੀ ਆ। ਤੇ ਬਾਕੀ ਸੈਕਿੰਡ ਚੈਨਲ ਕਿਰਨ ਗੋਲਡੀ ਜਿਹੜਾ ਹੈਗਾ, ਉਹ 'ਚ ਵੀ ਸਾਡੀਆਂ ਰੋਜ਼ ਸਟੋਰੀ ਪੈਂਦੀਆਂ ਵਾ। ਟਾਈਮ ਹਜੇ ਹੋਇਆ ਨਹੀਂ ਆ, ਮਤਲਬ ਡਿਸਕਸ ਨਹੀਂ ਹੋਇਆ, ਕਦੀ ਮੈਂ ਸਾਢੇ ਚਾਰ ਪਾ ਦੇਣੀ, ਕਦੀ ਪੰਜ ਵਜੇ ਪਾ ਦੇਣੀ ਆ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਕਿਹੜੇ ਟਾਈਮ ਤੇ ਮੈਂ ਪਾਇਆ ਕਰਾਂ। ਉਦੋਂ ਤੱਕ ਤੁਸੀਂ ਇਹ ਸਟੋਰੀ ਇੰਜੋਏ ਕਰੋ। Thank you so much.